ਕਿ ਚੋਰ ਪਹਿਲਾਂ ਚੋਰ ਨਿਗਾਹ ਨਾਲ ਦੇਖਦੇ ਆ, ਫਿਰ ਉਸ ਤੋਂ ਬਾਅਦ ਸਮਾਨ ਚੋਰੀ ਕਰਕੇ ਲੈ ਜਾਂਦੇ ਆ ਭਰ ਕੇ ਬੋਰੀ। ਕਿ ਚੋਰ ਪਹਿਲਾਂ ਕੱਢਦੇ ਨੇ ਮੋਰੀ, ਫਿਰ ਤਸੱਲੀ ਨਾਲ ਕਰਦੇ ਨੇ ਚੋਰੀ। ਸਤਿ ਸ਼੍ਰੀ ਅਕਾਲ, pb32 nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਸਾਥੀਓ, ਪੰਜਾਬ ਦੀ ਗੱਲ ਕਰੀਏ ਤਾਂ ਚੋਰਾਂ ਨੇ ਖਲਾਰਾ ਪਾਇਆ ਪਿਆ। ਕੋਈ ਦਿਨ ਵੀ ਅਜਿਹਾ ਨਹੀਂ ਜਾਂਦਾ ਜਿਹਦੇ ਵਿੱਚ ਅਖਬਾਰਾਂ ਦੀਆਂ ਸੁਰਖੀਆਂ ਦੀ ਇਹ ਖਬਰ ਨਾ ਬਣੇ ਕਿ ਚੋਰਾਂ ਨੇ ਫਲਾਨੀ ਥਾਂ ਚੋਰੀ ਕੀਤੀ ਜਾਂ ਲੁਟੇਰਿਆਂ ਨੇ ਫਲਾਨੀ ਥਾਂ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ। ਔਰ ਹੁਣ ਜਿਹੜੀ ਖਬਰ ਆ ਰਹੀ ਹੈ ਜੀ, ਇਹ ਆਯੁਸ਼ਮਾਨ ਆਰੋਗ ਕੇਂਦਰ ਸਾਵੇ ਪਿੰਡ ਤੋਂ ਆ ਰਹੀ ਹੈ, ਬਲਾਚੌਰ ਦੇ ਨਜ਼ਦੀਕ ਹੈ, ਜਿੱਥੇ ਚੋਰਾਂ ਨੇ ਇਸੇ ਹੀ ਆਯੁਸ਼ਮਾਨ ਆਰੋਗਿਆ ਕੇਂਦਰ ਨੂੰ ਥੋੜ੍ਹੇ ਦਿਨਾਂ ਵਿੱਚ ਚੌਥੀ ਵਾਰ ਨਿਸ਼ਾਨਾ ਬਣਾਇਆ। ਇਉਂ ਪ੍ਰਤੀਤ ਹੋ ਰਿਹਾ ਕਿ ਚੋਰਾਂ ਨੇ ਸਿਰਫ ਦੋ ਅੱਖਰ ਪੜ੍ਹੇ ਨੇ, ਇੱਕ ਸ਼ਨੀਵਾਰ, ਦੂਜਾ ਐਤਵਾਰ, ਕਿਉਂਕਿ ਸ਼ੁੱਕਰਵਾਰ ਤੋਂ ਬਾਅਦ ਸ਼ਨੀਵਾਰ ਤੇ ਐਤਵਾਰ ਛੁੱਟੀ ਆ ਗਈ। ਇਹਨਾਂ ਛੁੱਟੀਆਂ ਦੇ ਦੌਰਾਨ ਚੋਰਾਂ ਵੱਲੋਂ ਇਸ ਆਯੁਸ਼ਮਾਨ ਆਰੋਗਿਆ ਕੇਂਦਰ ਨੂੰ ਨਿਸ਼ਾਨਾ ਬਣਾਇਆ ਗਿਆ। ਔਰ ਦੱਸਿਆ ਜਾ ਰਿਹਾ ਕਿ ਜਦੋਂ ਉੱਥੇ ਮੁਲਾਜ਼ਮ ਪਹੁੰਚਦੇ ਆ, ਬਾਹਰਲਾ ਜਿਹੜਾ ਦਰਵਾਜ਼ਾ ਸੀ ਉਸ ਨੂੰ ਲੌਕ ਲੱਗਾ ਸੀ, ਲੇਕਿਨ ਅੰਦਰਲੇ ਜਿੰਨੇ ਵੀ ਦਰਵਾਜ਼ੇ ਸੀ ਚੋਰਾਂ ਨੇ ਚੰਗੀ ਤਰ੍ਹਾਂ ਭੰਨ ਤੋੜ ਕਰ ਦਿੱਤੀ। ਔਰ ਚੋਰਾਂ ਨੇ ਅੰਦਰ ਵੜ ਕੇ ਸਮਾਨ ਦੀ ਭੰਨ ਤੋੜ ਤਾਂ ਕੀਤੀ ਹੈ, ਨਾਲ ਦੀ ਨਾਲ ਫਰੋਲਾ ਫਰਾਲੀ ਵੀ ਬਹੁਤ ਕੀਤੀ ਹੈ। ਪੱਖੇ ਤੱਕ ਲਾਹ ਕੇ ਜਿਹੜੇ ਚੋਰ ਆ ਉੱਥੋਂ ਲੈ ਜਾਂਦੇ ਆ। ਔਰ ਇਉਂ ਪ੍ਰਤੀਤ ਹੋ ਰਿਹਾ ਕਿ ਚੋਰ ਜਿਵੇਂ ਚੈਕਿੰਗ ਹੀ ਕਰਨ ਆਏ ਹੋਣ ਕਿ ਪਿਛਲੀ ਵਾਰ ਜਦ ਅਸੀਂ ਤੀਜੀ ਵਾਰ ਚੋਰੀ ਕੀਤੀ, ਅਸੀਂ ਇਨਵਰਟਰ ਲੈ ਕੇ ਚਲੇ ਗਏ ਸੀਗੇ, ਤਾਂ ਕੀ ਇਹਨਾਂ ਨੇ ਹੁਣ ਨਵੇਂ ਇਨਵਰਟਰ ਲਵਾ ਲਏ ਕਿ ਨਹੀਂ ਲਵਾ ਲਏ? ਇਉਂ ਪ੍ਰਤੀਤ ਹੁੰਦਾ ਕਿ ਚੋਰ ਜਿਵੇਂ ਇਹੀ ਚੈਕਿੰਗ ਕਰਨ ਆਏ ਹੋਣ ਤੇ ਫਰੋਲਾ ਫਰਾਲੀ ਚੋਰ ਜਿਹੜੇ ਆ ਉਹ ਚੰਗੀ ਕਰਕੇ, ਕਿਉਂਕਿ ਇਹ ਚੌਥੀ ਵਾਰ ਚੋਰੀ ਆ ਤਾਂ ਕਿਤੇ ਨਾ ਕਿਤੇ ਸਵਾਲ ਇਹ ਵੀ ਉੱਠਦੇ ਆ ਕਿ ਚੋਰ ਦੇ ਨਾਲ ਕਿਤੇ ਕੋਈ ਕੁੱਤੀ ਤਾਂ ਨਹੀਂ ਰਲੀ ਹੋਈ, ਕਿਉਂਕਿ ਜਿਹੜੇ ਮੁਲਾਜ਼ਮ ਆ ਇਸ ਆਯੁਸ਼ਮਾਨ ਆਰੋਗਿਆ ਕੇਂਦਰ ਦੇ, ਇਹਨਾਂ ਨੇ ਪਹਿਲਾਂ ਵੀ ਸਰਪੰਚ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਭਾਈ ਇੱਥੇ ਚੌਂਕੀਦਾਰ ਰੱਖ ਦਿਓ, ਕਿਉਂਕਿ ਜ਼ਿਆਦਾ ਫੀਮੇਲ ਸਟਾਫ ਹੈ ਔਰ ਦੁਪਹਿਰੇ, ਸਿਖਰ ਦੁਪਹਿਰੇ ਕੋਈ ਆਉਂਦਾ ਵੀ ਨਹੀਂ ਇਲਾਜ ਕਰਾਉਣ, ਤਾਂ ਡਰ ਦਾ ਮਾਹੌਲ ਬਣ ਜਾਂਦਾ ਕਿਤੇ ਚੋਰ ਨਾ ਆ ਜਾਣ, ਚੋਰ ਨਿਸ਼ਾਨਾ ਨਾ ਬਣਾ ਲੈਣ, ਕਿਉਂਕਿ ਚੋਰਾਂ ਨੇ ਨਾੜ ਤਾਂ ਪਹਿਲਾਂ ਹੀ ਫੜੀ ਹੋਈ ਹੈ ਤੇ ਦੁਪਹਿਰ ਵੇਲੇ ਡਰ ਜਿਹਾ ਬਣਿਆ ਰਹਿੰਦਾ। ਅਨਸੇਫ ਜਿਹੜੀਆਂ ਸਾਡੀਆਂ ਭੈਣਾਂ ਉੱਥੇ ਮੁਲਾਜ਼ਮ ਆ, ਉਹ ਅਨਸੇਫ ਫੀਲ ਕਰਦੀ ਹੈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜਦੋਂ ਚੋਰ ਸਾਹਮਣੇ ਖੜ ਜਾਵੇ ਨਾ, ਇੱਕ ਤਾਂ ਚੋਰਾਂ ਦਾ ਜਿਹੜਾ ਚਿਹਰਾ ਵੀ ਬਘਿਆੜ ਵਰਗਾ ਹੁੰਦਾ, ਉਤੋਂ ਮਨ 'ਚ ਖਿਆਲ ਵੀ ਇਹੀ ਆਉਂਦਾ ਜਦੋਂ ਬੰਦਾ ਡਰ ਜਾਂਦਾ ਕਿ ਚੋਰ ਤੇ ਲਾਠੀ ਦੋ ਜਾਣੇ, ਮੈਂ ਤੇ ਮੇਰੀ ਸਹੇਲੀ ਅਸੀਂ ਇਕੱਲੇ, ਕਿਉਂਕਿ ਚੋਰਾਂ ਮੂਹਰੇ ਪੇਸ਼ ਨਹੀਂ ਚੱਲਦੀ, ਕਿਉਂਕਿ ਜਦ ਇਹਨਾਂ ਨੇ ਹਮਲਾ ਕਰਨਾ ਹੁੰਦਾ, ਇਹ ਇਨਸਾਨੀਅਤ ਦੇ ਫਲਸਫੇ ਤੋਂ ਦੂਰ ਹੋ ਕੇ ਹਮਲਾ ਕਰਦੇ ਆ। ਤੇ ਜਿਹੜਾ ਆਮ ਬੰਦਾ ਹੁੰਦਾ ਉਹਦੇ ਮਨ 'ਚ ਇਹ ਹੁੰਦਾ ਕਿ ਯਾਰ ਦੂਜੇ ਦੇ ਕਿਤੇ ਸੱਟ ਚੋਟ ਨਾ ਲੱਗ ਜਾਵੇ, ਇਹਨੂੰ ਮੈਂ ਕਿਸੇ ਸਿੱਧੇ ਰਾਹ ਪਾ ਦੇਵਾਂ। ਹੁਣ ਜਿਹੜਾ ਇਹ ਆਯੁਸ਼ਮਾਨ ਆਰੋਗਿਆ ਕੇਂਦਰ, ਇਹਨਾਂ ਦੇ ਮੁਲਾਜ਼ਮਾਂ ਨੇ ਪ੍ਰਸ਼ਾਸਨ ਨੂੰ ਲਿਖ ਕੇ ਦਿੱਤਾ ਕਿ ਵੀ ਇੱਥੇ ਚੌਂਕੀ ਬਣਾ ਦਿਓ, ਕਿਉਂਕਿ ਚਾਰ ਵਾਰ ਚੋਰੀ ਹੋ ਗਈ, ਚੌਕਾ ਤਾਂ ਵੱਜ ਗਿਆ ਚੋਰਾਂ ਦਾ, ਕਿਤੇ ਛੱਕਾ ਨਾ ਵੱਜ ਜਾਵੇ। ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਵਿੱਚ ਊਠ ਕਿਹੜੀ ਕਰਵਟ ਲੈਂਦਾ, ਕਿਉਂਕਿ ਸਭ ਕੁਝ ਤਾਂ ਭਵਿੱਖ ਦੇ ਗਰਭ ਵਿੱਚ ਹੈ। ਦੇਖਦੇ ਹਾਂ ਪ੍ਰਸ਼ਾਸਨ ਕੀ ਐਕਟੀਵਿਟੀ ਕਰਦਾ, ਲੇਕਿਨ ਹਾਲ ਦੀ ਘੜੀ ਆਯੁਸ਼ਮਾਨ ਆਰੋਗਯ ਕੇਂਦਰ ਦੇ ਅੰਦਰ ਜਿਹੜਾ ਆ ਉਹ ਡਰ ਦਾ ਮਾਹੌਲ ਬਣਿਆ ਹੋਇਆ, ਕਿਉਂਕਿ ਚੋਰ ਚੌਥੀ ਵਾਰ ਦਸਤਕ ਦੇ ਗਿਆ। ਦਿਖਾਉਂਦੇ ਮੌਕੇ ਦੀਆਂ ਤਸਵੀਰਾਂ।
ਹਾਂਜੀ, ਇਹ ਅੱਜ ਸਵੇਰੇ ਜਦ ਕਲਾਸ 4 ਪਹਿਲਾਂ ਆਏ ਨੇ ਤੇ ਉਹਨਾਂ ਨੇ ਬਾਹਰਲਾ ਤਾਲਾ ਤਾਂ ਬੰਦ ਸੀਗਾ, ਪਰ ਅੰਦਰਲੇ ਤਾਲੇ ਟੁੱਟੇ ਹੋਏ ਸੀਗੇ ਤੇ ਚੌਥੀ ਵਾਰੀ ਇਹ ਚੋਰੀ ਹੋਈ ਹੈਗੀ ਇੱਥੇ। ਤੇ ਅਸੀਂ ਅੱਜ ਸਰਪੰਚ ਉਹਨਾਂ ਨੂੰ ਵੀ ਰਿਟਨ ਦਿੱਤਾ ਹੈਗਾ ਸਾਰੇ ਸਟਾਫ ਨੇ, ਕਿਉਂਕਿ ਉਹ ਅਨਸੇਫ ਫੀਲ ਕਰਦੇ ਨੇ। ਤੇ ਇੱਕ ਲੈਟਰ ਅਸੀਂ SHO ਸਾਹਿਬ ਨੂੰ ਵੀ ਪਾਈ ਹੈਗੀ ਹੈ ਤੇ ਉਹਨਾਂ ਨੇ ਪ੍ਰੋਮਿਸ ਕੀਤਾ ਹੈਗਾ ਕਿ ਇੱਥੇ ਸਾਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਏਗੀ, ਜਿਹੜੇ ਕਿ ਮਾਰਨਿੰਗ ਟਾਈਮ ਵੀ ਹੋਏਗੀ ਤੇ ਸ਼ਾਮ ਦੇ ਟਾਈਮ ਵੀ ਹੋਏਗੀ। ਤੇ ਇੱਕ ਅਸੀਂ ਚੌਂਕੀਦਾਰ ਦੀ ਮੰਗ ਪਾਈ ਹੈਗੀ ਹੈ, ਜਿਹੜੀ ਉਹਨਾਂ ਨੇ ਮੰਨ ਲਈ ਹੈਗੀ ਹੈ, ਤੇ ਇੱਕ ਇੱਥੇ ਚੌਂਕੀਦਾਰ ਵੀ ਸਾਨੂੰ ਪ੍ਰੋਵਾਈਡ ਹੋਏਗਾ। ਤੇ ਮੇਰੀ ਸਰਪੰਚ ਉਹਨਾਂ ਨਾਲ ਅੱਜ ਗੱਲ ਹੋਈ ਹੈ ਤੇ ਉਹਨਾਂ ਨੇ ਇੱਕ ਇੱਥੇ ਪਰਮਾਨੈਂਟ ਚੌਂਕੀ ਦੀ ਵੀ, ਪੁਲਿਸ ਚੌਂਕੀ ਦੀ ਵੀ ਮੰਗ ਪਾਈ ਹੈ। ਉਹਦੀ ਐਪਲੀਕੇਸ਼ਨ ਅੱਜ ਪੁੱਟ ਅਪ ਹੋ ਜਾਏਗੀ। ਤੇ ਅਸੀਂ ਆਪਣੇ ਵੱਲੋਂ ਇੱਥੇ ਆ ਕੇ ਮੈਂ ਅੱਜ ਸਾਰਾ ਦੇਖਿਆ ਹੈਗਾ, ਉਹ ਮੋਸਟਲੀ ਇਨਵਰਟਰ ਚੱਕ ਕੇ ਲੈ ਕੇ ਜਾਂਦੇ ਨੇ ਤੇ ਬੈਟਰੀਜ਼, UPS ਵਗੈਰਾ ਚੱਕ ਕੇ ਲੈ ਕੇ ਜਾਂਦੇ ਹੈਗੇ ਨੇ। ਤੇ ਇੱਥੇ ਅਸੀਂ ਆਸ਼ਵਾਸਨ ਦਿਲਾਇਆ ਹੈਗਾ ਸਟਾਫ ਨੂੰ ਕਿ ਇੱਥੇ ਹੁਣ ਸਿਕਿਉਰਿਟੀ ਦਾ ਪ੍ਰਬੰਧ ਹੋਏਗਾ। ਸਾਡੇ ਆ ਮੈਡੀਕਲ ਅਫਸਰ ਨੇ ਮੈਡਮ, ਇਹਨਾਂ ਨੇ ਤੁਸੀਂ ਤਿੰਨ ਵਾਰੀ ਹੋਈ ਹੈ ਤਾਂ ਦੇਖੀ ਹੈਗੀ ਹੈ, ਬਾਕੀ ਇਹ ਤਾਂ।
ਹਾਂਜੀ।
ਤੇ ਸਾਵੇ ਦੇ ਵਿੱਚ ਤੁਸੀਂ as a MO medical officer ਹੋ।
ਹਾਂਜੀ ਸਰ।
ਤੇ ਮੈਡਮ, ਕੀ ਗੱਲਬਾਤ ਪਤਾ ਲੱਗੀ ਚੋਰੀ ਹੋਈ ਹੈ ਸਾਵੇ ਦੇ ਵਿੱਚ?
ਸਰ, ਮਤਲਬ ਮੇਰੀ ਡਿਊਟੀ ਦੇ ਵਿੱਚ ਹੀ ਹੁਣ ਤੀਜੀ ਵਾਰੀ ਚੋਰੀ ਹੋ ਗਈ ਹੈ ਅੱਜ। ਪਹਿਲਾਂ ਵੀ ਜਦੋਂ ਅਸੀਂ ਸੁਬਾਹ ਆਏ ਹਾਂ, ਸਾਨੂੰ ਨਹੀਂ ਪਤਾ ਵੀ ਰਾਤ ਨੂੰ ਚੋਰੀ ਹੋਈ ਹੈ ਜਾਂ ਸਾਡੇ ਜਾਣ ਤੋਂ ਬਾਅਦ ਵੀ ਹੋਈ ਹੋ ਸਕਦੀ ਹੈ। ਅਤੇ ਦੋ ਛੁੱਟੀਆਂ ਆ ਗਈਆਂ, ਸੈਟਰਡੇ ਅਤੇ ਸੰਡੇ। ਅਤੇ ਅੱਜ ਸੁਬਾਹ ਅਸੀਂ 8 ਵਜੇ ਆਉਂਦੇ ਹਾਂ ਅਤੇ ਕਲਾਸ 4 ਵਾਲੇ ਬਾਹਰ ਵਾਲਾ ਲੋਕ ਤਾਂ ਖੋਲ੍ਹ ਦਿੰਦੇ ਆ, ਪਰ ਜਦੋਂ ਅਸੀਂ ਅੰਦਰ ਐਂਟਰ ਕਰਦੇ ਹਾਂ ਤਾਂ ਲੋਕ ਟੁੱਟਿਆ ਹੋਇਆ ਸੀ, ਕੁੰਡੀ ਨੂੰ ਉਹਨਾਂ ਨੇ ਕਟਰ ਨਾਲ ਹੀ ਕੱਟਿਆ ਹੋਇਆ ਸੀ। ਉਸ ਤੋਂ ਬਾਅਦ ਅਸੀਂ ਅੰਦਰ ਐਂਟਰ ਕਰਦੇ ਹਾਂ ਅਤੇ ਸਾਰੇ ਦਰਵਾਜ਼ੇ ਉਹਨਾਂ ਨੇ ਅਲਮੀਨੀਅਮ ਦੇ ਤੋੜੇ ਹੋਏ ਸੀ ਪੂਰੇ, ਮਤਲਬ ਪਤਾ ਨਹੀਂ ਕਿਹੜੇ ਤੇਜ਼ ਹਥਿਆਰ ਉਹਨਾਂ ਨੇ ਵਰਤੇ ਹੋਣਗੇ। ਉਸ ਤੋਂ ਬਾਅਦ ਨਾਲ ਡੈਂਟਲ ਮੈਮ ਦਾ ਰੂਮ, ਉੱਥੋਂ ਵੀ ਕਾਫੀ ਫਰੋਲਾ ਫਰੋਲੀ ਕੀਤੀ ਹੋਈ ਸੀ, ਚੋਰੀ ਦਾ ਸਮਾਨ ਚੋਰੀ ਕੀਤਾ ਹੋਏਗਾ। ਉਸ ਤੋਂ ਬਾਅਦ ਪਿੱਛੇ ਵੀ ਸਾਰੇ ਰੂਮ, ਜੰਕ ਰੂਮ ਹੈ, ਹੈਲਥ ਇੰਸਪੈਕਟਰ ਸਰ ਦਾ ਰੂਮ ਹੈ ਅਤੇ LHV ma'am ਦਾ ਰੂਮ ਹੈ। ਸਾਰੇ ਰੂਮਸ ਦੇ ਵਿੱਚ ਫਰੋਲਾ ਫਰੋਲੀ ਕੀਤੀ ਹੋਈ ਸੀ, ਅਲਮੀਰਾਜ਼ ਵੀ ਤੋੜੀਆਂ ਹੋਈਆਂ ਸੀ, ਲੋਕ 'ਤੇ ਖੁੱਲ੍ਹੀਆਂ ਪਈਆਂ ਸੀ। ਅਤੇ ਉਸ ਤੋਂ ਇਲਾਵਾ ਇੱਧਰ ਸਾਡੀ ਵੈਕਸੀਨ ਵਗੈਰਾ, ਇਨਵਰਟਰ ਸੀ ਪਹਿਲਾਂ, ਉੱਥੇ ਵੀ ਉਹਨਾਂ ਨੇ ਚੈਕਿੰਗ ਕੀਤੀ ਹੈ ਕਿ ਜੇ ਉਹਨਾਂ ਨੂੰ ਇਨਵਰਟਰ ਮਿਲ ਜਾਂਦਾ ਤਾਂ ਉਹਨਾਂ ਨੇ ਉਹ ਵੀ ਚੋਰੀ ਕਰ ਲੈਣਾ ਸੀ। ਬਟ ਹਾਲੇ ਕਿਉਂਕਿ ਰੀਸੈਂਟ ਹੀ 3 ਹਫ਼ਤੇ, 4 ਹਫ਼ਤੇ ਵੀ ਨਹੀਂ ਹੋਏ ਇਨਵਰਟਰ ਚੋਰੀ ਹੋਇਆ ਸੀ।
ਕੀ ਮੈਡਮ, ਕੋਈ ਸਰਕਾਰੀ ਦਸਤਾਵੇਜ਼ ਨੂੰ ਵੀ ਨੁਕਸਾਨ ਪਹੁੰਚਾਇਆ ਉਹਨਾਂ ਨੇ?
ਨਹੀਂ, ਸਰਕਾਰੀ ਦਸਤਾਵੇਜ਼ ਤਾਂ ਮਤਲਬ ਕਬਰਡਸ ਵਿੱਚ ਤਾਂ ਸੇਫ ਸੀਗੇ, ਹਾਂਜੀ, ਬਟ ਅਗਲੀ ਵਾਰ ਅਸੀਂ ਨਹੀਂ ਕਹਿ ਸਕਦੇ ਕਿ ਉਹ ਕੁਛ ਵੀ ਕਰ ਸਕਦੇ ਨੇ।
ਤੇ ਕੋਈ ਸੀਸੀਟੀਵੀ ਕੈਮਰੇ ਲੱਗੇ ਕੋਈ ਕਲੀਨਿਕ ਦੇ ਵਿੱਚ?
ਨਹੀਂ, ਸੀਸੀਟੀਵੀ ਕੈਮਰੇ ਨਹੀਂ।
ਹੁਣ ਕੀ ਜਿੱਦਾਂ ਮੈਡਮ ਨੇ ਵੀ ਦੱਸਿਆ ਕਿ ਅਸੀਂ ਚੌਂਕੀ ਇੰਚਾਰਜ ਨੂੰ ਵੀ ਮੰਗ ਕਰਦੇ ਹਾਂ ਵੀ ਇੱਥੇ ਚੌਂਕੀ ਇੰਚਾਰਜ ਵੀ ਸਥਾਪਿਤ ਹੋਣੀ ਚਾਹੀਦੀ ਹੈ, ਸਰਪੰਚ ਸਾਹਿਬ ਨੂੰ ਵੀ ਅਪੀਲ ਕੀਤੀ ਹੈ ਤੇ ਇਹਨਾਂ ਨੇ ਥਾਣਾ ਸਦਰ ਬਲਾਚੌਰ ਨੂੰ ਵੀ ਅਪੀਲ ਕੀਤੀ ਹੈ।
ਹਾਂਜੀ। ਹਾਂਜੀ ਸਰ।
ਕੀ ਅਗਲੀ ਰਣਨੀਤੀ ਤਿਆਰ ਕੀਤੀ ਗਈ ਹੈ?
ਸਰ, ਮਤਲਬ ਪਿਛਲੀ ਵਾਰ ਵੀ ਜਦੋਂ ਚੋਰੀ ਹੋਈ ਸੀ, ਅਸੀਂ ਉਦੋਂ ਵੀ ਸਰਪੰਚ ਸਾਹਿਬ ਨੂੰ ਕਿਹਾ ਸੀ ਕਿ ਸਾਨੂੰ ਕੋਈ ਹੋਵੇ, ਬਟ ਉਸ ਟਾਈਮ ਅਸੀਂ ਓਰਲੀ ਕਿਹਾ ਸੀ, ਵਰਬਲੀ ਸ਼ਾਇਦ ਉਹਨਾਂ ਨੇ ਨਹੀਂ ਸਾਡੀ ਮੰਗੀ। ਬਟ ਹੁਣ ਅਸੀਂ ਰਿਟਨ ਦੇ ਵਿੱਚ ਲਿਖ ਕੇ ਦੇ ਰਹੇ ਹਾਂ, ਕਿਉਂਕਿ ਕੋਈ ਵੀ ਸਟਾਫ ਅਸੀਂ ਸੇਫ ਫੀਲ ਨਹੀਂ ਕਰਦੇ ਜਦੋਂ 11-12 ਵੱਜ ਜਾਂਦੇ ਨੇ ਤਾਂ ਪੂਰੀ ਸਿਖਰ ਦੁਪਹਿਰ ਹੁੰਦੀ ਹੈ, ਕੋਈ ਵੀ ਪੇਸ਼ੈਂਟ ਘਰੋਂ ਆਉਣਾ ਪਸੰਦ ਨਹੀਂ ਕਰੂਗਾ।
ਪਤਾ ਲੱਗਿਆ ਕਿ ਫੀਮੇਲ ਸਟਾਫ ਹੈ ਸਾਰਾ ਕਲੀਨਿਕ ਦੇ ਵਿੱਚ?
ਹਾਂਜੀ, ਜਿਵੇਂ ਅਸੀਂ ਤਿੰਨ ਫੀਮੇਲਸ ਹਾਂ, ਇੱਕ ਹੈਲਪਰ ਸਾਡੇ ਨਾਲ ਨੇ, ਬਟ ਉਹਨਾਂ ਨੂੰ ਵੀ ਕਈ ਵਾਰ ਸੜੋਏ ਜਾਣਾ ਪੈਂਦਾ ਜਾਂ nawanshahr, ਕੋਈ ਨਾ ਕੋਈ ਕੰਮ ਉਹਨਾਂ ਨੂੰ ਜਾਣਾ ਪੈਂਦਾ। ਉਸ ਤੋਂ ਬਾਅਦ ਅਸੀਂ ਇਕੱਲੇ ਹੁੰਦੇ ਹਾਂ ਅਤੇ ਜੋ LHV ma'am ਦੇ ਚਲੇ ਜਾਂਦੇ ਨੇ, ਤਾਂ ਅਸੀਂ ਤਿੰਨੋਂ ਹੀ ਹੁੰਦੇ ਹਾਂ ਇੱਥੇ ਮੋਸਟਲੀ। ਇਸ ਲਈ ਅਸੀਂ ਸਰਪੰਚ ਸਾਹਿਬ ਨੂੰ ਪਹਿਲਾਂ ਵੀ ਕਿਹਾ ਸੀ ਕਿ ਸਾਨੂੰ ਕੋਈ ਚੌਂਕੀਦਾਰ ਜਾਂ ਕੋਈ ਵੀ ਜੋ ਇੱਥੇ ਐਟਲੀਸਟ ਦਿਨ ਦੇ ਟਾਈਮ ਵੀ ਰਹਿਣ ਅਤੇ ਸ਼ਾਮ ਨੂੰ ਵੀ ਗੇੜਾ ਮਾਰਨ, ਤਾਂ ਕਿ ਜੋ ਚੋਰ ਨੇ ਉਹ ਥੋੜ੍ਹੇ ਡਰਨ ਇਸ ਮਾਹੌਲ ਦੇ ਵਿੱਚ।